ਫਿਰ ਕਹਿ ਰਹੇ ਕਾ ਹੌਲੀ ਹੌਲੀ ਉੱਥੇ ਅਸੀਂ ਰੋਕ ਕਰ ਰੱਖਿਆ। ਸੂਰਿਆ ਨੇ 2 ਮਹੀਨੇ 3 ਮਹੀਨੇ ਰੋਕ ਕਰ ਰੱਖਿਆ ਜੀ। ਫਿਰ ਹੌਲੀ ਹੌਲੀ ਪਹੁੰਚਾਇਆ ਅੱਗੇ, 7 ਮਹੀਨੇ ਲਗਾ ਦੀਏ। 7 ਮਹੀਨੇ ਬਾਅਦ ਪਹੁੰਚਿਆ ਤਾ ਜੀ ਮੇਰਾ ਭਾਈ। ਉੱਥੇ ਤੇ ਵੀ ਡਿਪੋਰਟ ਕਰ ਦਿਆ ਜੀ।
ਮਾਂ ਦੀ ਬੱਚੇ ਨਾਲ ਜ਼ਿਆਦਾ ਨੇੜ।
ਰਾਤ ਨੀਂਦ ਨਹੀਂ ਆਈ ਜੀ, ਨਾ ਮੇਰੇ ਘਰ ਵਾਲੇ ਨੂੰ ਆਈ ਜੀ। ਸਾਰੀ ਰਾਤ ਨਹੀਂ ਸੋਏ ਹਮੇ।
ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ। ਇੰਨਾ ਕਰਜ਼ਾ ਚੱਕ ਰੱਖਿਆ ਸਿਰ ਪਾ, ਕਿਸ ਤਰ੍ਹਾਂ ਦੇਂਗੇ? ਇਤਨਾ ਡਿਪਰੈਸ਼ਨ, ਸਟ੍ਰੈਸ ਸੀ, ਇਤਨਾ ਜ਼ਿਆਦਾ ਝੱਲਿਆ ਉਹਨਾਂ ਨੇ। ਭੁੱਖੇ ਰਹੇ ਸਾਰੇ ਜੰਗਲਾਂ ਮਾ ਜੀ। ਜੰਗਲਾਂ ਮਾ ਤੇ ਨਿਕੜ ਕਾ ਵੀ ਇਹਨਾਂ ਨੂੰ ਅੱਗਾ ਫਿਰ ਬੰਦ ਕਰ ਦਿਆ ਤਾ ਜੀ। ਇੱਕ ਵਾਰ ਤੋਂ ਮੇਰਾ ਭਾਈ ਡੁੱਬਣ ਲੱਗਿਆ ਤਾ ਜੀ, ਕਿਸ਼ਤੀ ਪਲਟ ਗਈ ਤੀ ਉਨਕੀ ਸਮੁੰਦਰ ਮਾ ਜੀ। ਬਹੁਤ ਔਖੀ ਕੱਟੀ, 4 ਦਿਨ ਫੋਨ ਨਹੀਂ ਆਇਆ ਉਸਕਾ ਜੀ। ਫਿਰ ਉਸਨੇ ਕਿਸੇ ਹੋਰ ਪਾਤੇ ਫੋਨ ਲੈ ਕੇ ਕਰਿਆ ਜੀ।
ਕਦੋਂ ਗਿਆ ਸੀਗਾ ਬਾਈ ਜੀ?
ਇਹਨੂੰ ਹੋ ਗਏ ਜੀ 7 ਮਹੀਨੇ 8। ਹਾਂਜੀ।
ਕਿਵੇਂ ਭੇਜਿਆ ਸੀਗਾ ਤੁਸੀਂ?
ਭੇਜਿਆ ਤਾਂ ਜੀ ਦੇਖੋ, ਉੱਪਰ ਦੀ ਫਲੈਟ ਜਿਹੜੀ ਡਾਇਰੈਕਟ ਹੁੰਦੀ ਆ, ਉਹਦੇ ਵਿੱਚ ਭੇਜਿਆ ਸੀਗਾ। ਪਰ ਗਿਆ ਜੀ ਉਹਨਾਂ ਨੇ, ਏਜੰਟਾਂ ਨੇ ਡੌਂਕੀ ਰਾਹੀਂ ਭੇਜਿਆ ਜੀ। ਫੋਨ 'ਤੇ ਉਹ ਤਾਂ ਠੀਕ ਠੀਕ ਕਹਿੰਦਾ ਹੀ ਸੀਗਾ ਸਾਨੂੰ ਤਾਂ ਜੀ। ਹੁਣ ਬਾਅਦ 'ਚ ਦੱਸਿਆ ਜਦੋਂ ਉਹ ਵਾਪਸ ਆ ਰਿਹਾ, ਫਿਰ ਉਹ ਗੱਲ ਹੋਈ ਤਾਂ ਫਿਰ ਸਾਰੀ ਮੁਸ਼ਕਲਾਂ ਦੱਸੀਆਂ ਉਹਨੇ। ਹਾਂਜੀ। ਤਿੰਨ ਤਿੰਨ ਚਾਰ ਚਾਰ ਦਿਨ ਖਾਣਾ ਨਹੀਂ ਮਿਲਿਆ ਜੀ ਉਹਨਾਂ ਨੂੰ। ਹਾਂਜੀ, ਕਰਜ਼ਾ ਜੀ ਘੱਟ ਤੋਂ ਘੱਟ 35 ਲੱਖ 40 ਠਾ ਲਿਆ ਜੀ ਸਾਨੂੰ।
ਬੇਟਾ ਕਹਿੰਦਾ ਜੀ ਨਹੀਂ, ਬਹੁਤ ਮੁਸੀਬਤਾਂ ਮਾ ਜਾ ਰਹੇ ਮੰਮੀ, ਹਮੇਂ ਕਈ ਕਈ ਦਿਨ ਕਮਰੇ ਮੇਂ ਬੰਦ ਕਰੇ ਵੇ ਜੀ, ਹਮੇਂ ਭੁੱਖੋਂ ਭਾਣੇ ਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Rozana Spokesman, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਅਮਰੀਕਾ ਤੋਂ ਡਿਪੋਰਟ ਹੋ ਕੇ ਇੱਕ ਤੀਸਰੀ ਫਲਾਈਟ ਹੈ ਜਿਹੜੀ ਉਹ ਅੰਮ੍ਰਿਤਸਰ ਵਿੱਚ ਪਹੁੰਚੇਗੀ। ਸੋ ਅੱਜ ਪਿੰਡ ਕਪੂਰੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਪਰਿਵਾਰਕ ਮੈਂਬਰ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਸਹਿਮ ਦੇ ਵਿੱਚ ਨੇ, ਕਿਉਂਕਿ ਇਹਨਾਂ ਦਾ ਬੱਚਾ, ਇੱਕੋ ਇੱਕ ਬੱਚਾ ਜਿਹੜਾ ਹੈਗਾ ਉਹ ਡਿਪੋਰਟ ਹੋ ਕੇ ਵਾਪਸ ਆਪਣੇ ਦੇਸ਼ ਪਰਤ ਰਿਹਾ ਔਰ ਪਿੰਡ ਕਪੂਰੀ ਦਾ ਰਹਿਣ ਵਾਲਾ ਅਮਨਜੋਤ ਸਿੰਘ ਜਿਹੜਾ ਹੈਗਾ, ਅਵਜੋਤ ਸਿੰਘ ਉਹਦਾ ਨਾਮ ਦੱਸਿਆ ਜਾ ਰਿਹਾ। ਸੋ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਬੇਟੇ ਦਾ ਕੀ ਨਾਮ?
ਅਵਨੋਤ ਸਿੰਘ ਹੈ ਜੀ।
ਵੀਰ ਜੀ, ਕਿੰਨੀ ਕੁ ਉਮਰ ਹੈ?
ਉਮਰ ਮੇਰੀ ਜੀ 40 ਸਾਲ ਹੈ।
ਅਵਨੋਤ ਸਿੰਘ ਜੀ, ਤੁਹਾਡੇ
ਬੇਟੇ ਕੀ 23 ਸਾਲ ਹੈ ਜੀ।
ਕਦੋਂ ਗਿਆ ਸੀਗਾ ਬਾਈ ਜੀ?
ਇਹਨੂੰ ਹੋ ਗਏ ਜੀ 7 ਮਹੀਨੇ 8। ਹਾਂਜੀ।
ਕਿਵੇਂ ਭੇਜਿਆ ਸੀਗਾ ਤੁਸੀਂ?
ਭੇਜਿਆ ਤਾਂ ਜੀ ਦੇਖੋ, ਉੱਪਰ ਦੀ ਫਲੈਟ ਜਿਹੜੀ ਡਾਇਰੈਕਟ ਹੁੰਦੀ ਆ, ਉਹਦੇ ਵਿੱਚ ਭੇਜਿਆ ਸੀਗਾ। ਪਰ ਗਿਆ ਜੀ ਉਹਨਾਂ ਨੇ, ਏਜੰਟਾਂ ਨੇ ਡੌਂਕੀ ਰਾਹੀਂ ਭੇਜਿਆ ਜੀ। ਬੜੀ ਤਕਲੀਫਾਂ ਕੱਟੀਆਂ ਜੀ ਉਹਨਾਂ ਨੇ। ਹੁਣ ਦੱਸਿਆ ਸਾਨੂੰ ਤਾਂ, ਪਹਿਲਾਂ ਤਾਂ ਦੱਸਿਆ ਵੀ ਨਹੀਂ ਹੈਗਾ ਮੁੰਡੇ ਨੇ। ਹਾਂਜੀ।
ਕਿਸ ਤਰ੍ਹਾਂ ਦੀਆਂ ਤਕਲੀਫਾਂ ਜਿਹੜੀਆਂ ਬੱਚੇ ਨੇ ਜ਼ਾਹਿਰ ਕੀਤੀਆਂ?
ਤਕਲੀਫਾਂ ਜੀ ਭੁੱਖਾਂ ਭਾਣੇ, ਬਿਨਾਂ ਕੱਪੜਿਆਂ ਤੋਂ, ਤੇ ਬੜੀ ਮੁਸ਼ਕਲਾਂ ਕੱਟੀਆਂ ਜੀ। ਹਾਂਜੀ।
ਕਿੰਨੀ ਦੇਰ ਹੋ ਗਈ ਸੀ ਸਰ ਗਏ ਨੂੰ?
ਗਏ ਨੂੰ ਹੋ ਗਏ ਜੀ 8 ਮਹੀਨੇ ਜੀ। ਹਾਂਜੀ।
ਗੱਲ ਹੋਈ ਸੀਗੀ ਫੋਨ ਤੇ?
ਹਾਂ, ਫੋਨ ਤੇ ਹੁਣ ਪਹਿਲਾਂ ਦਿਨ 15-20 ਦਿਨ ਹੋਈ ਹੈਗੀ। ਹਾਂ, ਵੈਸੇ ਗੱਲ ਹੁੰਦੀ ਰਹੀ ਪਹਿਲਾਂ। ਹਾਂਜੀ।
ਕੀ ਕਹਿੰਦਾ ਸੀਗਾ ਫੋਨ ਦੇ ਉੱਤੇ?
ਫੋਨ ਤੇ ਉਹ ਤਾਂ ਠੀਕ ਠੀਕ ਕਹਿੰਦਾ ਹੀ ਸੀਗਾ ਸਾਨੂੰ ਤਾਂ ਜੀ। ਹੁਣ ਬਾਅਦ ਚ ਦੱਸਿਆ ਜਦੋਂ ਉਹ ਵਾਪਸ ਆ ਰਿਹਾ, ਫਿਰ ਉਹ ਗੱਲ ਹੋਈ ਤਾਂ ਫਿਰ ਸਾਰੀ ਮੁਸ਼ਕਲਾਂ ਦੱਸੀਆਂ ਉਹਨੇ। ਹਾਂਜੀ।
ਤਿੰਨ ਤਿੰਨ ਚਾਰ ਚਾਰ ਦਿਨ ਖਾਣਾ ਨਹੀਂ ਮਿਲਿਆ ਜੀ ਉਹਨਾਂ ਨੂੰ। ਤੇ ਬਹੁਤ ਤਕਲੀਫਾਂ ਜੀ, ਬਹੁਤ, ਅਸੀਂ ਬਤਾ ਵੀ ਨਹੀਂ ਸਕਦੇ ਜੀ ਇੰਨੀਆਂ ਤਕਲੀਫਾਂ ਜੀ।
ਕੀ ਕਰਦੇ ਹੋ ਤੁਸੀਂ?
ਅਸੀਂ ਦਿਹਾੜੀਦਾਰ ਬੰਦੇ ਹਾਂ ਜੀ, ਦਿਹਾੜੀ ਮਜ਼ਦੂਰੀ ਕਰਦੇ ਹਾਂ ਜੀ। ਬਹੁਤ ਕਰਜ਼ਾ ਚੱਕਿਆ ਤੇ ਫਿਰ ਭੇਜਿਆ ਜੀ ਮੁੰਡਾ।
ਕਿੰਨਾ ਕਰਜ਼ਾ ਚੱਕਿਆ ਬਾਈ?
ਹਾਂਜੀ, ਕਰਜ਼ਾ ਜੀ ਘੱਟ ਤੋਂ ਘੱਟ 35 ਲੱਖ 40 ਠਾ ਲਿਆ ਜੀ ਸਾਨੇ। ਹਾਂਜੀ।
ਤੇ ਫਿਰ ਘਰ ਪੈਲੀ ਵੀ ਹੈਗੀ ਤੁਹਾਡੇ ਕੋਲ ਜ਼ਮੀਨ?
ਨਾ ਜੀ, ਜ਼ਮੀਨ ਕੋਈ ਨਹੀਂ ਹੈਗੀ ਹੈ ਜੀ। ਬਸ ਅਸੀਂ ਤਾਂ ਦਿਹਾੜੀਦਾਰ ਬੰਦੇ ਹਾਂ। ਬੜੀ ਮੁਸ਼ਕਲਾਂ ਨਾਲ, ਬੜਾ ਔਖਾ ਜੀ, ਬੜੇ ਔਖਾ ਜੀ, ਸਾਰਾ ਕੁਝ ਗਿਰਵੀ ਰੱਖਿਆ ਹੋਇਆ ਜੀ, ਇਹੀ ਜਿਹੀ ਗੱਲ ਆ। ਹਾਂਜੀ।
ਘਰ ਵੀ ਗਿਰਵੀ ਹੈ?
ਟੂਮਾਂ ਸਾਰੀ ਗਿਰਵੀ ਹੈ ਜੀ, ਕੁਛ ਵੇਚੀਆਂ ਵੀ ਹੈਗੀਆਂ ਜੀ। ਹਾਂਜੀ, ਬਾਕੀ ਕਰਜ਼ਾ ਵਿਆਜ ਤੇ ਚੱਕਿਆ ਹੋਇਆ ਪੈਸਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਮਤਲਬ ਕਿ ਜਦ ਤੁਸੀਂ ਕਿਹਾ ਸੀ ਅਸੀਂ ਏਜੰਟ ਨੂੰ ਪੈਸੇ ਦਿੱਤੇ ਤੇ ਉਹਨੂੰ ਕਿਹਾ ਕਿ ਸਿੱਧਾ ਇੱਕ ਨੰਬਰ 'ਚ ਬੱਚੇ ਨੂੰ ਭੇਜਣਾ, ਬਟ ਡੋਂਕੀ ਲਗਾ ਦਿੱਤੀ ਬਾਅਦ ਦੇ ਵਿੱਚ।
ਬਾਅਦ 'ਚ ਡੌਂਕੀ ਲਗਾਤੀ ਜੀ। ਇਹ ਅਸੀਂ ਕੀ ਕਰ ਸਕਦੇ ਸੀਗੇ ਉੱਥੇ ਜੀ? ਉਹ ਵੀ ਫਸੇ ਹੋਏ ਸੀਗੇ ਉੱਥੇ, ਉਹਨਾਂ ਨੂੰ ਵੀ ਧੱਕੇ ਨਾਲ ਲੈ ਕੇ ਆਇਆ ਗਿਆ। ਉਹ ਵੀ ਕਿੱਧਰੋਂ ਵਾਪਸ ਆਉਂਦੇ ਜੀ ਉੱਥੋਂ? ਨਾ ਸਾਡੀ ਸੁਣ ਸਕਦੇ ਇਹ, ਨਾ ਉਹਨਾਂ ਦੀ ਸੁਣ ਸਕਦੇ। ਬੱਚਿਆਂ ਨੂੰ ਬੜਾ ਮੁਸ਼ਕਲ ਹੋਇਆ ਜੀ।
ਬੇਟਾ ਕਿੰਨਾ ਪੜ੍ਹਿਆ ਤੁਹਾਡਾ?
ਬੇਟਾ ਪਲੱਸ 2 ਪਾਸ ਹੈ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋਗੇ ਹੋ ਨੌਜਵਾਨ ਲਗਾਤਾਰ ਬਾਹਰ ਦੇ ਦੇਸ਼ਾਂ ਵੱਲ ਜਾ ਰਹੇ ਨੇ, ਲੱਗਦਾ ਹੈ?
ਇੱਥੇ ਨੌਕਰੀਆਂ ਨਹੀਂ ਹੈ, ਕੰਮ ਕਾਜ ਕੋਈ ਮਿਲਿਆ ਨਹੀਂ ਹੈਗਾ ਜੀ। ਦੱਸ ਫਿਰ ਬਾਹਰ ਹੀ ਜਾਣਾ ਉਹਨੇ, ਹੋਰ ਕੀ ਕਰਨਾ ਜੀ? ਇਹੀ ਪ੍ਰੋਬਲਮ ਆ ਜੀ।
ਦੇਖ ਸਕਦੇ ਹੋ ਭਾਵੁਕ ਹੋ ਰਹੇ ਨੇ ਪਰਿਵਾਰਕ ਮੈਂਬਰ, ਕਿਉਂਕਿ ਬਾਈ ਉਹਨਾਂ ਦਿਹਾੜੀ ਟੱਪਾ ਕਰਦੇ ਨੇ ਔਰ ਤਿਨਕਾ ਤਿਨਕਾ ਜੋੜ ਕੇ ਮਸਾਂ ਘਰ ਬਣਾਇਆ ਕਹਿੰਦੇ ਆ ਜੀ।
ਬੜਾ ਔਖਾ ਬਣਾਇਆ ਜੀ, ਬੜਾ ਔਖਾ ਮੁੰਡਾ ਭੇਜਿਆ ਜੀ। ਸਾਰਾ ਪੈਸਾ ਕਰਜ਼ੇ ਤੇ ਚੱਕਿਆ ਹੋਇਆ ਜੀ। ਅਸੀਂ ਕਿਵੇਂ ਮੁੜਾਂਗੇ ਹੁਣ ਇੱਥੇ? ਕੱਲਾ ਕੱਲਾ ਮੁੰਡਾ ਜੀ। ਅਸੀਂ ਬੜੇ ਔਖੇ ਹਾਂ ਜੀ, ਬਹੁਤ ਤਕਲੀਫ 'ਚ ਹਾਂ।
ਸਰਕਾਰ ਨੂੰ ਕੀ ਅਪੀਲ ਕਰਦੇ?
ਦੇਖੋ ਜੀ, ਇਹਨਾਂ ਨੂੰ ਕੋਈ ਕੰਮ ਕਾਰ ਦਿਓ ਜੀ, ਤਾਂ ਕਿ ਅਸੀਂ ਆਪਣਾ ਕਰਜ਼ਾ ਚੁਕਾ ਸਕੀਏ ਜੀ, ਇਹ ਕਹਿ ਸਕਦੇ ਹਾਂ ਜੀ।
ਸੋ ਬਾਈ ਉਹਨਾਂ ਕਹਿੰਦੇ ਆ, ਕਰਜ਼ਾ ਚੜਿਆ ਹੋਇਆ, ਵਾਲ-ਵਾਲ ਕਰਜ਼ੇ 'ਚ ਡੁੱਬਿਆ ਹੋਇਆ, ਕਿਉਂਕਿ ਜਿੰਨਾ ਪੈਸਾ ਸੀਗਾ ਉਹ ਸਾਰਾ ਏਜੰਟਾਂ ਨੇ ਹੂੰਝ ਲਿਆ। ਘਰ ਬਣਾਇਆ ਸੀਗਾ ਮਿਹਨਤ ਕਰਕੇ, ਕਿਉਂਕਿ ਬਾਈ ਉਹਨਾਂ ਕੰਬਾਈਨ ਤੇ ਬਾਹਰ ਜਾਂਦੇ ਨੇ, ਕੰਬਾਈਨ ਦੇ ਉੱਤੇ ਦਿਹਾੜੀ ਟੱਪਾ ਕਰਦੇ ਨੇ। ਸੋ ਜੋ ਵੀ ਤਿਨਕਾ ਤਿਨਕਾ ਜੋੜ ਕੇ ਇਹਨਾਂ ਨੇ ਜੋੜਿਆ ਸੀਗਾ ਆਪਣੇ ਪਰਿਵਾਰ ਦੇ ਲਈ, ਉਹ ਸਾਰਾ ਜਿਹੜਾ ਉਹ ਏਜੰਟਾਂ ਨੇ ਹੜੱਪ ਲਿੱਤਾ ਹੈਗਾ। ਔਰ ਦੂਸਰੀ ਗੱਲ, ਘਰ ਵੀ ਜਿਹੜਾ ਹੈਗਾ ਇਹਨਾਂ ਦਾ ਉਹ ਵੀ ਕਹਿੰਦੇ ਇਹਨਾਂ ਨੇ ਗਿਰਵੀ ਰੱਖਿਆ ਹੋਇਆ, ਗਹਿਣੇ ਨੇ ਕੁਝ ਵੇਚਤੇ ਨੇ, ਕੁਝ ਗਿਰਵੀ ਰੱਖੇ ਹੋਏ ਨੇ ਔਰ ਵਿਆਜ ਇਹਨਾਂ ਦਾ ਬਹੁਤ ਜ਼ਿਆਦਾ ਇਹਨਾਂ ਨੂੰ ਜਿਹੜਾ ਦੇਣਾ ਪੈ ਰਿਹਾ। ਔਰ Punjab ਸਰਕਾਰ ਨੂੰ ਅਪੀਲ ਕਰ ਰਹੇ ਨੇ ਕਿ ਜਿਹੜੇ ਬੱਚੇ ਨੇ ਇਹਨਾਂ ਨੂੰ ਘੱਟੋ ਘੱਟ ਪੈਰਾਂ ਤੇ ਖੜਨ ਦੀ ਨੌਕਰੀ ਇੱਕ ਛੋਟੀ ਜਿਹੀ ਦੇ ਦਿੱਤੀ ਜਾਵੇ, ਜਿਹਦੇ 'ਚ ਕਿ ਇਹ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਔਰ ਪਰਿਵਾਰ ਦੇ ਹਾਲਾਤ ਜਿਹੜੇ ਨੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਮਾਤਾ ਵੀ ਉਹਨਾਂ ਨਾਲ ਆ, ਉਹਨਾਂ ਦੀ ਭੈਣ ਹੈਗੀ ਆ, ਗੱਲਬਾਤ ਕਰਦੇ ਆ। ਮਾਤਾ, ਕੀ ਨਾਮ?
ਬੇਬੀ ਕੌਰ ਹੈ ਜੀ।
ਸੋ ਬੇਟੇ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਹੋਈ ਤੀ ਜੀ।
ਕੀ ਕਹਿੰਦਾ ਬੇਟਾ?
ਬੇਟਾ ਕਹਿੰਦਾ ਜੀ ਨਹੀਂ, ਬਹੁਤ ਮੁਸੀਬਤਾਂ ਮਾ ਜਾ ਰਹੀ ਮੰਮੀ, ਹਮੇਂ ਕਈ ਕਈ ਦਿਨ ਕਮਰੇ ਮੈਂ ਬੰਦ ਕਰੇ ਵੇ ਜੀ, ਹਮੇਂ ਭੁੱਖੋਂ ਭਾਣੇ ਆ ਜੀ। ਵੀ ਨਾ ਫੋਨ ਲੈ ਲਈ ਮਾਰੇ ਪਾਸ ਤੇ ਵੀ ਫੋਨ ਨਾ ਕਰ ਸਕਾਂ, ਵੀ ਮੈਨੂੰ ਖਾਣੇ ਨੂੰ ਨਹੀਂ ਦੇ ਰਹੇ ਜੀ ਕੁਛ। ਅੰਦਰ ਬੰਦ ਕਰ ਕਰ ਰੱਖੇ ਕਾ ਅੱਜ ਕੱਢੇ ਆ ਮੰਮੀ। ਮਾਂ ਕਹਿੰਦੇ ਦਿਨ ਹੋ ਗਏ ਪੁੱਤ ਤੇਰਾ ਫੋਨ ਨਹੀਂ ਆਇਆ। ਕਾ ਮੈਂ ਅੰਦਰ ਬੰਦ ਕਰੇ ਵੇ ਤੇ ਮਾਰੇ ਫੋਨ ਖੋਚ ਰੱਖੇ ਤੇ ਏਜੰਟਾਂ ਨੇ ਜੀ, ਡੋਂਕਰਾਂ ਨੇ। ਇਸ ਕਰਕੇ ਖਾਣਾ ਨਹੀਂ ਖਾਇਆ ਜੀ, ਭੁੱਖੇ ਥੇ ਆਏ। ਹਾਂਜੀ।
ਜਦੋਂ ਪਤਾ ਲੱਗਿਆ ਮਾਂ ਦੀ ਬੱਚੇ ਨਾਲ ਜ਼ਿਆਦਾ ਨੇੜਤਾ।
ਰਾਤ ਨੀਂਦ ਨਹੀਂ ਆਈ ਜੀ, ਨਾ ਮੇਰੇ ਘਰ ਵਾਲੇ ਨੂੰ ਆਈ ਜੀ, ਸਾਰੀ ਰਾਤ ਨਹੀਂ ਸੋਏ ਮੈਂ।
ਕੋਈ ਨਹੀਂ, ਹਿੰਮਤ ਰੱਖੋ ਬਾਈ। ਸੋ ਭਾਵੁਕ ਹੋ ਰਹੇ ਨੇ ਕਿਉਂਕਿ ਤੁਸੀਂ ਦੇਖ ਸਕਦੇ ਹੋ ਇੱਕ ਮਾਂ ਦਾ ਦਰਦ, ਉਹ ਮਾਂ ਦਾ ਦਰਦ ਹੁੰਦਾ ਜਦ ਬੱਚੇ ਨੇ ਖਾਣਾ ਨਾ ਖਾਇਆ ਹੋਵੇ ਤੇ ਮਾਂ ਦੇ ਹਿਰਦੇ ਉੱਤੇ ਕੀ ਜਾਂਦੀ ਹੈ, ਕਿਉਂਕਿ ਮਾਂ ਬੜੇ ਚਾਵਾਂ ਨਾਲ ਆਪਣੇ ਬੱਚੇ ਨੂੰ ਪਾਲਦੀ ਹੈ, ਪੋਸਦੀ ਹੈ, ਬੜਾ ਕਰਦੀ ਹੈ।
ਰਿਤੂ ਕੌਰ ਹੈ ਜੀ ਮੇਰਾ ਨਾਮ।
ਭਾਈ ਦਾ?
ਅਵਨੋਜ ਸਿੰਘ ਜੀ।
ਤੁਸੀਂ ਭਾਈ ਜਦੋਂ ਗਿਆ ਤਾਂ ਤੁਸੀਂ ਕਹਿੰਦੇ ਕਿ ਅਸੀਂ ਕਿਹਾ ਸੀਗਾ ਇੱਕ ਨੰਬਰ 'ਚ ਭੇਜਿਓ, ਸੋ ਉਹਦੇ ਲਈ ਤਿਆਰੀਆਂ ਵੀ ਕੀਤੀਆਂ ਹੋਣੀਆਂ ਬੜੇ ਚਾਵਾਂ ਨਾਲ।
ਅਸੀਂ ਤਾਂ ਏਜੰਟ ਨੂੰ ਪਹਿਲਾਂ ਹੀ ਕਿਹਾ ਸੀ, ਉਹ ਕਹਿ ਰਹੇ ਤੇ ਵੀ ਬਾਈ ਡਾਇਰੈਕਟ ਭੇਜਾਂਗੇ ਅਤੇ ਮਹੀਨੇ ਦੇ ਅੰਦਰ ਅੰਦਰ ਸੀਰਾ ਲਗਾ ਦੇਂਗੇ, ਪਹਿਲਾਂ ਤਾਂ ਨਹੀਂ ਕਹੀ ਗਈ। ਫਿਰ ਕਹਿ ਰਹੇ ਕਾ ਹੌਲੀ ਹੌਲੀ ਉੱਥੇ ਅਸੀਂ ਰੋਕ ਕਰ ਰੱਖਿਆ, ਸੂਰਿਆ ਨੇ 2 ਮਹੀਨੇ 3 ਮਹੀਨੇ ਰੋਕ ਕਰ ਰੱਖਿਆ ਜੀ। ਫਿਰ ਹੌਲੀ ਹੌਲੀ ਪਹੁੰਚਾਇਆ ਗਈ, 7 ਮਹੀਨੇ ਲਗਾ ਦੀਏ, 7 ਮਹੀਨੇ ਬਾਅਦ ਪਹੁੰਚਿਆ ਤਾ ਜੀ ਮੇਰਾ ਭਾਈ, ਉੱਥੇ ਤੇ ਵੀ ਡਿਪੋਰਟ ਕਰ ਦਿਆ ਜੀ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ, ਇੰਨਾ ਕਰਜ਼ਾ ਚੱਕ ਰੱਖਿਆ ਸਿਰ ਪਾ ਕਿਸ ਤਰ੍ਹਾਂ ਦੇਂਗੇ, ਇਤਨਾ ਡਿਪਰੈਸ਼ਨ ਸਟ੍ਰੈਸ ਸੀ, ਬੰਦਾ ਆਤਮ ਹੱਤਿਆ ਕੀ ਕਗਾਰ ਪਾਈ ਖੜ੍ਹਾ ਬਸ।
ਨਹੀਂ ਬੇਟਾ, ਇਹ ਤਾਂ ਚਲੋ ਸੋਚਣਾ ਵੀ ਨਹੀਂ ਹੈਗਾ ਇਸ ਚੀਜ਼ ਨੂੰ ਲੈ ਕੇ। ਚਲੋ ਪੈਸਾ ਤਾਂ ਆਣੀ ਜਾਣੀ ਚੀਜ਼ ਹੈਗੀ ਆ, ਹੱਥਾਂ ਦੀ ਮੈਲ ਹੁੰਦੀ ਹੈ। ਭਾਵੁਕ ਤੁਸੀਂ ਹੌਸਲਾ ਵੀ ਰੱਖਣਾ ਹੈ, ਹੌਸਲਾ ਵੀ ਦਿਓ ਕਿਉਂ ਕੋਈ ਗੱਲ ਨਹੀਂ, ਕਿਉਂਕਿ Punjab ਸਰਕਾਰ ਵੱਲੋਂ ਵੀ ਵੱਡੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ, ਉਹਨਾਂ ਏਜੰਟਾਂ ਦੇ ਖਿਲਾਫ ਵੀ ਕਾਰਵਾਈ ਕੀਤੀ।
ਤਾਂ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ, ਜਾਂ ਤਾਂ ਸਾਨੂੰ ਰੁਜ਼ਗਾਰ ਦਿੱਤਾ ਜਾਵੇ ਜਾਂ ਤਾਂ ਨੌਜਵਾਨ ਹੁਣ ਆਤਮ ਹੱਤਿਆ ਹੀ ਕਰਨਗੇ ਬਸ, ਹੁਣ ਹੋਰ ਕੋਈ ਰਸਤਾ ਨਹੀਂ ਬਚਿਆ ਉਹਨਾਂ ਲਈ।
ਮਤਲਬ ਕਿ ਰੁਜ਼ਗਾਰ, ਚਲੋ ਆਤਮ ਹੱਤਿਆ ਦਾ ਕੋਈ ਹੱਲ ਨਹੀਂ ਹੈ ਬੇਟਾ, ਕਿਉਂਕਿ ਇਹਨੂੰ ਕੋਈ ਵੀ ਨਹੀਂ ਐਕਸੈਪਟ ਕਰਦਾ ਹੈਗਾ ਇਹ ਚੀਜ਼ ਨੂੰ, ਕਿਉਂਕਿ ਆਪਾਂ ਮਿਹਨਤੀ ਲੋਕ ਹੈ। ਤੁਹਾਡੇ ਫਾਦਰ ਸਾਹਿਬ ਨੇ ਇੰਨੀ ਮਿਹਨਤਾਂ ਕਰਕੇ ਤਿੱਲਾ ਤਿੱਲਾ ਜੋੜ ਕੇ ਘਰ ਵੀ ਬਣਾਇਆ ਹੈਗਾ, ਤਾਂ ਮਿਹਨਤ ਕਦੇ ਜੇ ਕਰਦੇ ਹਾਂ ਆਪਾਂ ਤੇ ਵਾਹਿਗੁਰੂ ਵੀ ਆਪਣੀ ਸੁਣਦਾ ਹੈਗਾ। ਲੱਗਦਾ ਹੈ ਕਿ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ। ਔਰ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਬਸ ਸਰਕਾਰ ਨੂੰ ਇਹ ਅਪੀਲ ਹੈ ਜੀ, ਜਾਂ ਤਾਂ ਜਿਹੜੇ ਮੇਰੇ ਭਾਈ ਹਨ ਆ ਰਹੇ ਆ ਜੀ, ਉਹਨਾਂ ਨੂੰ ਨੌਕਰੀਆਂ ਦਿੱਤੀ ਜਾਣ ਜਾਂ ਉਹਨਾਂ ਲਈ ਕੁਛ ਕੀਤਾ ਜਾਵੇ, ਉਹਨਾਂ ਨੂੰ ਪੈਸੇ ਜਾਂ ਕੁਛ ਦਿੱਤਾ ਜਾਵੇ।
ਅਸੀਂ ਆਪਣਾ ਕਰਜ਼ਾ ਲਾਹ ਸਕਾਂ ਜੀ, ਬੜੀ ਮੁਸ਼ਕਲ ਹੈ, ਬਹੁਤ ਤਕਲੀਫ 'ਚ ਹਾਂ ਜੀ ਅਸੀਂ। ਸਾਡੀ ਹੈਲਪ ਕਰ ਸਕਦੇ ਹਾਂ ਤਾਂ ਕਰੋ ਜ਼ਰੂਰ ਸਰਕਾਰ, ਅਸੀਂ ਬੇਨਤੀ ਕਰਦੇ ਹਾਂ ਜੀ ਬਹੁਤ।
ਸਾਡੇ ਭਾਈ ਨੂੰ ਰੁਜ਼ਗਾਰ ਦਿੱਤਾ ਜਾਵੇ ਤਾਂ ਕਿ ਉਹ ਆਪਣੀ ਮਿਹਨਤ ਕਰਕੇ ਆਪਣੇ ਆਪ ਆਪਣਾ ਕਰਜ਼ਾ ਲਾਹ ਸਕੇ।
ਬਿਲਕੁਲ ਪਰਿਵਾਰ ਹੈ ਗੁਹਾਰ ਲਗਾਉਂਦਾ ਨਜ਼ਰ ਆ ਰਿਹਾ Punjab ਸਰਕਾਰ ਵੱਲ ਕਿ Punjab ਸਰਕਾਰ ਉਹਨਾਂ ਨੂੰ ਨੌਕਰੀ ਦੇਵੇ ਤਾਂ ਕਿ ਉਹ ਆਪਣੇ ਪੈਰਾਂ ਤੇ ਖੜ ਸਕਣ। ਜਿਹੜੇ ਇਹਨਾਂ ਦੇ ਫਾਦਰ ਸਾਹਿਬ ਨੇ ਤਿੱਲਾ ਤਿੱਲਾ ਜੋੜ ਕੇ ਕਮਾਈ ਕੀਤੀ ਸੀਗੀ, ਉਹ ਜਿਹੜਾ ਹੈਗਾ ਉਹਨਾਂ ਦਾ ਮੁੱਲ ਜਿਹੜਾ ਮੋੜ ਸਕਣ, ਕਿਉਂਕਿ ਇਹਨਾਂ ਦਾ ਵਾਲ-ਵਾਲ ਹੈ ਜਿਹੜਾ ਉਹ ਕਰਜ਼ੇ 'ਚ ਡੁੱਬਿਆ ਹੋਇਆ। ਦਿਹਾੜੀ ਕਰਦੇ ਨੇ। ਘਰ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੈਗੇ ਹੋ। ਘਰੇ ਕਹਿੰਦੇ ਆ ਜਿਹੜਾ ਘਰ ਹੈ ਸਾਰਾ ਅਸੀਂ ਉਹ ਜਿਹੜਾ ਗਿਰਵੀ ਰੱਖਿਆ ਹੋਇਆ ਹੈ, ਗਹਿਣੇ ਨੇ ਉਹ ਗਿਰਵੀ ਰੱਖੇ ਹੋਏ ਨੇ, ਬਾਲ-ਬਾਲ ਕਰਜ਼ੇ 'ਚ ਡੁੱਬਿਆ ਹੋਇਆ। ਕਿਸ਼ਤਾਂ ਜਿਹੜੀਆਂ ਬੈਂਕਾਂ ਦੀਆਂ ਨੇ ਉਹ ਵੀ ਇਹਨਾਂ ਭਰੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿਆਜ ਦਿੱਤੇ ਜਾ ਰਹੇ ਨੇ। ਸੋ ਕਿਤੇ ਨਾ ਕਿਤੇ ਜਿਹੜਾ ਇੰਨਾ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਸੋ ਕਿਸ ਤਰ੍ਹਾਂ ਦੇ ਨਾਲ ਇਹ ਗੁਜ਼ਾਰਾ ਕਰ ਰਹੇ ਨੇ, ਇਹਨਾਂ ਨੇ ਆਪਣੀ ਹੱਡਬੀਤੀ ਵੀ ਦੱਸੀ ਹੈਗੀ ਆ। ਸੋ ਜੰਗਲਾਂ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਦਾ ਜਿਹੜੇ ਨੇ ਬੱਚਾ ਰਿਹਾ, ਉਹ ਵੀ ਇਹਨਾਂ ਨੇ ਗੱਲ ਸ਼ੇਅਰ ਕਰੀ ਹੈਗੀ ਆ। ਬੇਟਾ, ਜੰਗਲਾਂ ਦੇ ਵਿੱਚ ਵੀ ਗੱਲ ਸ਼ੇਅਰ।
हाँ जी, उसका फ़ोन आया करा ते नहीं कह करा ते हम तो मियाँ मानो चल रहे गारे मिट्टी इतना ज़्यादा झੱਲਿਆ ਉਹਨਾਂ ਨੇ, ਭੁੱਖੇ ਰਹੇ ਸਾਰੇ ਜੰਗਲਾਂ ਮਾ। ਜੰਗਲਾਂ ਮਾ ਤੇ ਨਿਕੜ ਕਾ ਵੀ ਇਹਨਾਂ ਨੂੰ ਅੱਗਾ ਫਿਰ ਬੰਦ ਕਰ ਦਿਆ ਤਾ ਜੀ। ਇੱਕ ਵਾਰ ਤੋਂ ਮੇਰਾ ਭਾਈ ਡੁੱਬਣ ਲੱਗਿਆ ਤਾ ਜੀ, ਕਿਸ਼ਤੀ ਪਲਟ ਗਈ ਤੀ ਉਨਕੀ ਸਮੁੰਦਰ ਮਾ ਹੀ, ਬਹੁਤ ਔਖੀ ਕੱਟੀ, 4 ਦਿਨ ਫ਼ੋਨ ਨਹੀਂ ਆਇਆ ਉਸਕਾ ਹੀ। ਫਿਰ ਉਸਨੇ ਕਿਸੇ ਹੋਰ ਪਾਤੇ ਫ਼ੋਨ ਲੇਕਾ ਕਰਿਆ ਜੀ, ਕਹਿ ਰਿਹਾ ਵੀ ਮੇਰਾ ਤਾਂ ਫ਼ੋਨ ਵੀ ਗਿਰ ਗਿਆ, ਪਾਸਪੋਰਟ ਸਾਰਾ ਕੁਛ ਗਿਰ ਗਿਆ ਤਾ ਉਸਕਾ ਪਾਣੀ ਮਾ ਹੀ। ਆਪ ਮਸੋਂ ਬਚੇ ਜੀ, ਉਹ ਰਾਤ ਰਾਤ ਹੋ ਰਹੀ ਤੀ ਉੱਪਰ ਤੇ ਹੀ।
ਜਦੋਂ ਆਪਾਂ ਭੇਜਿਆ ਸੀਗਾ ਉਦੋਂ ਬੜੇ ਚਾਵਾਂ ਨਾਲ ਭੇਜਿਆ ਸੀਗਾ, ਬੜੀਆਂ ਟੈਚੀਆਂ ਤਿਆਰ ਕਰਕੇ, ਕੱਪ ਸੂਟਕੇਸ ਉਵੇਂ ਤਿਆਰ ਕਰਕੇ।
ਜਦ ਤੋਂ ਸਾਰੇ ਏਜੰਟ ਨੇ ਇਹੀ ਕਹੇ ਕਰਾਂ ਤੇ ਵੀ ਹਾਂ ਇੱਕ ਨੰਬਰ ਮਾ ਜਾਏਗਾ ਵੀ ਠੀਕ ਠਾਕ ਪਹੁੰਚ ਜਾਏਗਾ, ਮਹੀਨੇ ਕੇ ਅੰਦਰ ਅੰਦਰ ਪਹੁੰਚ ਜਾਏਗਾ, ਕੋਈ ਕਹੇਗਾ ਤਾਂ 15 ਦਿਨ ਕੇ ਅੰਦਰ ਪਹੁੰਚ ਜਾਏਗਾ, ਪਰ ਇਤਨਾ ਟਾਈਮ ਲਗਾ ਦਿਆ ਜੀ, 7 ਮਹੀਨੇ ਹੋ ਗਏ ਤੇ ਉਸਨੂੰ ਵਿਚਾਰੇ ਨੂੰ ਮੁਸ਼ਕਿਲਾਂ ਕੱਟੀ, ਇਤਨੀ ਜ਼ਿਆਦਾ ਕਸ਼ਟੀ ਕੱਟੀ, ਬਹੁਤ ਜ਼ਿਆਦਾ ਹੈ।
ਪਹੁੰਚਿਆ ਤਾਂ ਹੀ ਆਪਣਾ ਉਹਨਾਂ ਨੇ ਉਹਦਾ ਭੇਜ ਦੀ।
ਸੋ ਬਿਲਕੁਲ ਇਹ ਭੈਣ ਜਿਹੜੀ ਹੈ, ਭੈਣ ਦੀ ਜ਼ੁਬਾਨ ਆਪਣਾ ਬਿਆਨ ਜਿਹੜਾ ਦਰਦ ਉਹ ਆਪਣੇ ਭਾਈ ਦੇ ਕਿਸ ਤਰ੍ਹਾਂ, ਚਾਹੇ ਆਪਣੇ ਜਦੋਂ ਨਜ਼ਦੀਕ ਹੁੰਦੇ ਆ ਲੜਦੇ ਝਗੜਦੇ ਜ਼ਰੂਰ ਰਹਿੰਦੇ ਆ, ਪਰ ਇੱਕ ਦੂਜੇ ਦੀ ਚਿੰਤਾ ਭਾਈ ਭੈਣ ਨੂੰ ਹਮੇਸ਼ਾ ਇੱਕ ਦੂਜੇ ਦੀ ਰਹਿੰਦੀ ਹੋਈ ਹੈ ਜੀ।
ਉਹ ਤੋਂ ਮੇਰੇ ਗੱਲ ਬਾਤ ਕਰਦਾ ਵਾ ਵੀ ਰੋਣ ਲੱਗ ਜੇ ਕਰਾ ਤਾ ਜੀ। ਉਹ ਤੋਂ ਮੰਮੀ ਸਾਨੂੰ ਤਾਂ ਕੁਛ ਦੱਸੇ ਵੀ ਨਹੀਂ ਕਰੇਗਾ ਤਾ ਜੀ, ਮੈਨੂੰ ਸਾਰੀ ਬਾਤਾਂ ਦੱਸੇਗਾ ਤਾਂ ਮਾਰੇ ਗੱਲ ਨਹੀਂ ਹੋਵਾ ਨਹੀਂ ਹੋਵਾ, ਯਹਾਂ ਅਸੀਂ ਜੰਗਲ ਮਾ ਕਿਸ ਤਰ੍ਹਾਂ ਬੀਤ ਰਹੀ ਮਾਰੇ ਪਾ, ਭੁੱਖੇ ਰਹਿ ਰਹੇ ਹਮੇਂ, ਬਹੁਤ ਔਖੀ ਕੱਟੀ ਆਈ ਉਸਨੇ।
ਬਿਲਕੁਲ ਭੈਣ ਵੀ ਭਾਵੁਕ ਹੋ ਰਹੀ ਹੈ, ਕਹਿੰਦੀ ਬਹੁਤ ਮਾੜਾ ਹੀ ਟਾਈਮ ਕੱਟਿਆ ਇਹਨਾਂ ਦੇ ਭਰਾ ਨੇ। ਸੋ Punjab ਸਰਕਾਰ ਮੂਹਰੇ ਵੀ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਜਿਹੜੇ ਡਿਪੋਰਟ ਹੋ ਕੇ ਆਏ ਨੇ, ਇਹਨਾਂ ਦਾ ਨੌਜਵਾਨ ਬੱਚਾ ਹੈਗਾ, ਸੋ ਉਹਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਕੋਈ ਨੌਕਰੀ ਉਹਨੂੰ ਜਿਹੜੀ ਮਿਲ ਜਾਵੇ ਤਾਂ ਕਿ ਉਹ ਆਪਣੇ ਪਰਿਵਾਰ ਦਾ ਕਰਜ਼ਾ ਲਾਹ ਸਕੇ। ਸੋ ਹੋਰ ਵੀ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਪਟਿਆਲਾ ਤੋਂ।